ਮਾਰੇ ਗਏ ਸਕੂਲੀ ਬੱਚਿਆਂ ਦੇ ਪਰਿਵਾਰਾਂ ਦੇ ਵੱਲੋਂ ਡੀਸੀ ਪਟਿਆਲਾ ਦੀ ਆਰਤੀ ਉਤਾਰ ਕੇ ਕੀਤਾ ਗਿਆ ਆਪਣਾ ਗੁੱਸਾ ਜ਼ਾਹਿਰ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਮਹੀਨਾ ਪਹਿਲਾਂ ਇੱਕ ਖੂਨੀ ਟਿੱਪਰ ਦੇ ਵੱਲੋਂ ਨਜਾਇਜ਼ ਮਾਈਨਿੰਗ ਕਰਦੇ ਹੋਏ ਤੇਜ਼ ਰਫ਼ਤਾਰ ਦੇ ਨਾਲ ਸਕੂਲੀ ਬੱਚਿਆਂ ਅਤੇ ਭਰੀ ਹੋਈ ਇਨੋਵਾ ਕਾਰ ਨੂੰ ਸਮਾਣਾ ਪਟਿਆਲਾ ਰੋਡ ਦੇ ਕੋਲ ਟੱਕਰ ਮਾਰ ਦਿੱਤੀ ਗਈ ਸੀ, ਜਿਸ ਦੇ ਵਿੱਚ 7 ਸਕੂਲੀ ਬੱਚੇ ਅਤੇ ਇਨੋਵਾ ਕਾਰ ਦੇ ਡਰਾਈਵਰ ਦੀ ਮੌਤ ਹੋ ਗਈ ਸੀ। ਖੂਨੀ ਟਿੱਪਰ ਦੇ ਡਰਾਈਵਰ ਦੀ ਉਮਰ ਤਕਰੀਬਨ 19 ਸਾਲ ਦੱਸੀ ਗਈ ਸੀ ਅਤੇ ਉਸਦੇ ਕੋਲ ਟਿੱਪਰ ਚਲਾਉਣ ਦਾ ਲਾਇਸੈਂਸ ਵੀ ਨਹੀਂ ਸੀ, ਜਿਸ ਦੇ ਕਰਕੇ ਪੀੜਤ ਪਰਿਵਾਰਾਂ ਦੇ ਵੱਲੋਂ ਲਗਾਤਾਰ ਧਰਨਾ ਲਗਾਇਆ ਜਾ ਰਿਹਾ ਸੀ। ਤਾਜ਼ਾ ਜਾਣਕਾਰੀ ਦੇ ਮੁਤਾਬਿਕ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੀੜਤ ਪਰਿਵਾਰ ਨੇ ਧਰਨੇ ਦੌਰਾਨ ਕੈਂਡਲ ਮਾਰਚ ਵੀ ਕੱਢਿਆ ਸੀ, ਪਰ ਫਿਰ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਜਿਸ ਤੋਂ ਗੁੱਸੇ ਵਿੱਚ ਆਏ ਪੀੜਤ ਪਰਿਵਾਰਾਂ ਨੇ ਤਹਿਸੀਲ ਪਰਿਸਰ ਦੇ ਬਾਹਰ ਲਗਾਤਾਰ ਧਰਨੇ ਦਾ ਐਲਾਨ ਕੀਤਾ ਅਤੇ ਅੱਜ ਧਰਨੇ ਦੇ ਪੰਜਵੇਂ ਦਿਨ ਡੀਸੀ ਪਟਿਆਲਾ ਅਤੇ ਏਡੀਸੀ ਪਟਿਆਲਾ ਦੇ ਵੱਲੋਂ ਤਹਿਸੀਲ ਪਰਿਸਰ ਦੇ ਬਾਹਰ ਪੀੜਤ ਪਰਿਵਾਰਾਂ ਨੂੰ ਜਦੋਂ ਮਿਲਣ ਲਈ ਪਹੁੰਚੇ ਤਾਂ ਗੁੱਸੇ ਵਿੱਚ ਪੀੜਤ ਪਰਿਵਾਰ ਆ ਗਏ। ਪਰਿਵਾਰ ਵਾਲਿਆਂ ਦੇ ਵੱਲੋਂ ਡੀਸੀ ਪਟਿਆਲਾ ਅਤੇ ਏਡੀਸੀ ਪਟਿਆਲਾ ਦੀ ਆਰਤੀ ਉਤਾਰੀ ਗਈ ਅਤੇ ਫੁੱਲ ਮਾਲਾ ਉਹਨਾਂ ਨੂੰ ਪਹਿਨਾ ਕੇ ਆਪਣਾ ਰੋਸ ਜ਼ਾਹਿਰ ਕੀਤਾ ਗਿਆ।
ਆਰਤੀ ਜਾ ਸਾਡੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਕਰਾਂਗੇ। ਨਹੀਂ, ਹਾਰ ਪਾ ਲਈਏ ਜੀ। ਹਾਂ, ਫੜੋ। ਬਹੁਤ ਟਾਈਮ ਪਿੱਛੇ ਆ, ਫੜਿਓ ਬੇਟਾ ਪਲੀਜ਼। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੀ? ਆਪ ਸੋਚੋ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ। ਬੱਚਿਆਂ ਵਾਲੇ ਹੋ, ਬੱਚੇ ਵਾਲੇ ਆ ਨਾ ਸਾਰੇ ਹੈਗੇ ਆ ਨਾ ਬੱਚੇ, ਬਸ ਫਿਰ। ਹਾਂ, ਮੈਂ ਉਹੀ ਕਹਿੰਦੇ ਆ। ਨਹੀਂ
ਆਪਾਂ ਬੈਠਦੇ ਆ, ਬੈਠ ਨਹੀਂ ਜਾਂਦੇ, ਕਦੇ ਕਿਸੇ ਦੇ ਘਰ ਜਾਂਦੇ ਆ।
ਇੱਕ ਮਿੰਟ ਆ, ਫੜੋ।
ਅਸੀਂ ਆਪਣੇ ਘਰ ਨਹੀਂ ਸੋ ਕੇ ਦੇਖਿਆ ਸੀ।
ਸਾਡੇ ਬੱਚੇ ਚੀਜ਼ਾਂ ਦਿਖਾਈ ਦਿੰਦੀਆਂ ਨੇ, ਅਸੀਂ ਹੱਥ ਵੀ ਨਹੀਂ ਲਗਾ ਸਕਦੇ।
ਕਿੱਦਾਂ ਦੀ ਗੱਲ?
ਪਾਣੀ ਦਿਓ, ਪਾਣੀ ਇਦਾਂ ਨਾ ਅਸੀਂ ਤੁਹਾਡੇ ਇੱਕ ਛੋਟੇ ਬੱਚੇ ਦੀ ਗੱਲ ਕਰਦੇ ਪਿਆ। ਮੈਂ ਆਪਣੀ ਕਿੱਦਾਂ ਦੀ ਗੱਲ ਕਰਦੇ? ਕਿੱਦਾਂ ਦੀ ਬੇਟੀ ਨੂੰ ਰੋਲਿਆ, ਕਿੱਦਾਂ ਦੀ ਕਰ ਸਾਰਾ ਪਤਾ ਇੱਕ ਬੱਚੇ ਨੂੰ ਦੇਖੇ, ਇੱਕ ਇੱਕ ਬੱਚੇ ਨੂੰ ਮਿਲੀ ਆ ਮੈਂ।
ਬੈਠ ਕੇ ਹੰਝੂ ਵੀ ਖਤਮ ਕਰ।
ਇੱਦਾਂ ਨਾ ਕਹੋ, ਦੇਖੋ ਸਾਡੇ ਬੱਚੇ ਨੂੰ ਦੇਖਿਆ,
ਸਾਡੇ ਬੱਚੇ ਤੁਸੀਂ ਨਹੀਂ ਦੇਖੇ, ਨਹੀਂ ਦੇਖੇ ਮੈਡਮ ਤੁਸੀਂ ਸਾਡੇ ਬੱਚੇ, ਤੁਸੀਂ ਸਾਡੇ ਬੱਚੇ ਨਹੀਂ ਦੇਖੇ।
ਸਾਡੇ ਬੱਚੇ ਸਾਨੂੰ ਵੀ ਨਹੀਂ ਦਿਖਾਏ ਗਏ। ਮੇਰੇ ਬੇਟੇ
ਦੱਸੋ ਮੈਡਮ, ਇਹਨੂੰ ਕਿੱਥੇ ਤੋਂ ਪਹਿਚਾਣ ਕਰਾਈਏ?
ਹੱਥ ਤੱਕ ਨਹੀਂ ਲਾਣ ਦਿੱਤਾ ਗਿਆ। ਇਹ ਕੀ ਬੋਲਦਾ ਪਿਆ?
ਅਸੀਂ 11 ਸਾਲ ਪਾਲੇ ਸੀ, ਸਾਨੂੰ ਹੱਥ ਵੀ ਨਹੀਂ ਲਾਣ ਦਿੱਤਾ ਉਹਨਾਂ ਨੂੰ। ਘਰ ਇੱਕ ਮਿੰਟ, ਅੱਧਾ ਮਿੰਟ ਵੀ ਨਹੀਂ ਰੋਕਿਆ।
ਹਿੰਮਤ ਹੁਣ ਅਸੀਂ ਖਾ ਚੁੱਕੇ ਹਾਂ।
ਅਸੀਂ ਫਿਰ ਵੀ ਸਬਰ ਰੱਖਿਆ।
ਅੱਜ ਮਿਤੀ 6 ਜੂਨ 2025 ਹੈ ਤੇ ਕੱਲ 7 ਜੂਨ ਨੂੰ ਇੱਕ ਪੂਰਾ ਮਹੀਨਾ ਹੋ ਜਾਣਾ ਸਾਡੇ ਬੱਚਿਆਂ ਨੂੰ ਸਾਡੇ ਕੋਲੋਂ ਵਾਂਝੇ ਹੋਏ। ਅਸੀਂ ਕੱਲ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਅਪੀਲ ਕੀਤੀ ਸੀ ਤੇ ਅੱਜ ਦੁਬਾਰਾ ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਜਿਹੜਾ ਉਹ ਅਜੇ ਤੱਕ ਨਹੀਂ ਮਿਲਿਆ, ਜਿਹਦੇ ਲਈ ਅਸੀਂ ਸਾਰੇ ਭਟਕ ਰਹੇ ਹਾਂ, ਬਾਰ-ਬਾਰ ਪ੍ਰਸ਼ਾਸਨ ਦੇ ਧੱਕੇ ਖਾ ਰਹੇ ਹਾਂ। ਤਾਂ ਜਿਵੇਂ ਅਸੀਂ ਕੱਲ ਵੀ ਅਪੀਲ ਕੀਤੀ ਸੀ ਕਿ 7 ਜੂਨ ਨੂੰ ਭਾਖੜਾ ਦੇ ਪੁਲ ਤੇ ਇੱਕ ਵਿਸ਼ਾਲ ਧਰਨਾ ਲਗਾਇਆ ਜਾਏਗਾ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ, ਉਹਦੇ ਵਾਸਤੇ ਸਮਾਣੇ ਦੀਆਂ ਜਿੰਨੀਆਂ ਵੀ ਧਾਰਮਿਕ, ਸਮਾਜਿਕ, ਰਾਜਨੀਤਿਕ ਸੰਗਠਨ ਨੇ, ਵਪਾਰ ਮੰਡਲ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ ਤੇ 9 ਵਜੇ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਪਹੁੰਚੋ। ਇੱਥੋਂ ਆਪਾਂ ਇੱਕ ਵਿਸ਼ਾਲ ਜਿਹੜਾ ਹੈ ਜਨ ਸਮੂਹ ਲੈ ਕੇ ਭਾਖੜਾ ਦੇ ਪੁਲ ਤੇ ਪਹੁੰਚਾਂਗੇ ਤੇ ਭਾਖੜਾ ਸਮਾਣਾ ਪਟਿਆਲਾ ਰੋਡ ਜਿਹੜਾ ਹੈ ਉਹ ਜਾਮ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸੁੱਤੀ ਹੋਈ ਸਰਕਾਰ ਹੈ ਉਹ ਜਾਗ ਸਕੇ। ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਘਰ ਚੋਂ, ਹਰ ਦੁਕਾਨ ਚੋਂ ਘੱਟ ਤੋਂ ਘੱਟ ਇੱਕ ਇੱਕ ਬੰਦਾ ਜਿਹੜਾ ਹੈ ਉਹ ਜ਼ਰੂਰ ਪਹੁੰਚੇ। ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਭਰਜਾਈਆਂ ਨੂੰ, ਸਭ ਨੂੰ ਬੇਨਤੀ ਹੈ, ਕੀਰਤਨ ਮੰਡਲੀਆਂ ਨੂੰ, ਜਿੰਨੀਆਂ ਵੀ ਕੀਰਤਨ ਮੰਡਲੀਆਂ ਨੇ, ਜਿੰਨੀਆਂ ਵੀ ਧਾਰਮਿਕ ਜਿਹੜੀਆਂ ਮੰਡਲੀਆਂ ਨੇ ਮਹਿਲਾਵਾਂ ਦੀਆਂ, ਉਹ ਸਭ ਨੂੰ ਵੀ ਅਪੀਲ ਹੈ, ਕਿਉਂਕਿ ਤੁਸੀਂ ਪਹਿਲਾਂ ਵੀ ਸਾਡਾ ਬੜਾ ਸਾਥ ਦਿੱਤਾ ਸੀ ਤੇ ਸਾਨੂੰ ਉਮੀਦ ਹੈ ਕੱਲ ਵੀ ਤੁਸੀਂ ਸਾਡਾ ਉਵੇਂ ਹੀ ਭਰਵੇਂ ਹੁੰਗਾਰੇ ਨਾਲ ਸਾਡਾ ਸਾਥ ਦਿਓਗੇ। ਧੰਨਵਾਦ।